ਕੀ ਹਾਲ ਹੈ ਮੇਰੀ YouTube family? ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲਾਏ ਹਾਂ। ਜਿਵੇਂ ਕਿ ਸਾਡੇ YouTube ਦੇ ਜਿਹੜੇ ਜਿੰਨੇ ਵੀ ਸਬਸਕ੍ਰਾਈਬਰ ਹੈ, ਉਹ ਤੁਹਾਨੂੰ ਸਾਨੂੰ ਕਮੈਂਟ ਕਰ ਰਹੇ ਸੀ ਕਿ ਭਾਜੀ, ਅਸੀਂ ਦਿੱਲੀੋਂ ਲਿਆਏ ਸੀ, ਦਿੱਲੀੋਂ ਸਾਨੂੰ ਮਿੱਟੀ ਮਿਲੀ ਹੈ, ਲੋਹਾ ਮਿਲਿਆ ਹੈ, ਤਾਂ ਇਹੋ ਜਿਹੀ ਚੀਜ਼ ਸਾਡੇ ਕੋਲੇ ਅਵੇਲੇਬਲ ਨਹੀਂ ਹੁੰਦੀ ਭਾਜੀ, ਤਾਂ ਟਰਸਟ ਕਰਿਆ ਕਰੋ, ਠੀਕ ਹੈ। ਜੇ ਆਪਣਾ ਕੋਈ ਪੰਜਾਬੀ ਵੀਰ ਕੰਮ ਕਰ ਰਿਹਾ ਹੈ ਤਾਂ ਉਹਦੀ ਉਹਦੀ ਸਪੋਰਟ ਕਰਿਆ ਕਰੋ, ਠੀਕ ਹੈ। ਅੱਜ ਤੁਹਾਨੂੰ ਆਪਾਂ ਲਾਈਵ ਲਾਈਵ ਟੈਲੀਕਾਸਟ ਕਰਕੇ ਦਿਖਾਵਾਂਗੇ ਤਾਰ ਦਾ ਵੀ, ਜਿਹੜੀ ਲੋਕਾਂ ਨੂੰ ਵਹਿਮ ਸੀਗਾ ਵੀ ਮਿੱਟੀ ਹੁੰਦੀ ਹੈ, ਐਲੂਮੀਨੀਅਮ ਹੁੰਦਾ ਹੈ ਜਾਂ ਮੱਚ ਜਾਂਦੀ ਹੈ ਤਾਰ, ਐ ਹੁੰਦਾ, ਕੋਈ ਦਿੱਕਤ ਨਹੀਂ ਆਊਗੀ ਤਾਰ 'ਚ ਭਾਜੀ। ਲਾਈਵ ਤੁਹਾਡੇ ਤੁਹਾਡੇ ਸਾਹਮਣੇ ਅਸੀਂ ਤਾਰ ਨੂੰ ਉਹ ਕਰਕੇ ਦਿਖਾਵਾਂਗੇ, ਦੇਖੋ, ਠੀਕ ਹੈ। ਆਹ ਦੇਖੋ, ਇਹ ਸਾਡੀ ਤਾਰ ਹੈ ਇਹ, ਆਹ ਲਓ, ਆਹ ਦੇਖੋ, ਇਹ ਸਾਡੀ ਪਿਓਰ ਕਾਪਰ ਦੀ ਤਾਰ ਹੁੰਦੀ ਹੈ, F R P V C ਹੁੰਦੀ ਹੈ, ਪਿਓਰ ਕਾਪਰ। ਪਿਓਰ ਕਾਪਰ ਤੇ F R P V C ਦੀ ਸਾਡੀ ਫੁੱਲ ਗਰੰਟੀ ਹੁੰਦੀ ਹੈ। ਔਰ ਰਹੀ ਗੱਲ ਜਿਹੜੇ ਕਸਟਮਰ ਸਾਨੂੰ ਕਹਿੰਦੇ ਸੀਗੇ, ਯਾਨੀ ਕਿ YouTube ਤੇ ਜਿਹੜਾ ਕਮੈਂਟ ਕਰ ਰਹੇ ਸੀਗੇ ਕਿ ਭਾਜੀ ਐਂ ਹੁੰਦਾ, ਐਂ ਹੁੰਦਾ, ਤਾਂ ਸਾਡੇ ਕੋਲੇ ਉਹ ਨਹੀਂ ਹੈ। ਆਹ ਦੇਖੋ, ਤੁਹਾਨੂੰ ਅੱਗ ਲਾ ਕੇ ਦਿਖਾਵਾਂਗੇ। ਆਹ ਦੇਖੋ, ਤੁਹਾਡੇ ਸਾਹਮਣੇ ਹੈ। ਆਹ ਦਿਖਾਓ ਸਾਡੇ YouTube ਸਬਸਕ੍ਰਾਈਬਰਾਂ ਨੂੰ ਬਈ ਕੋਈ ਵੀ ਕਿਸੇ ਗੱਲ ਦੀ ਦਿੱਕਤ ਨਹੀਂ ਆਊਗੀ ਭਾਜੀ। ਆਹ ਦੇਖੋ, ਆਹ ਲਓ, ਲਾਲ ਹੋ ਜਾਊਗਾ ਪਰ ਕਾਪਰ ਨਹੀਂ ਥੱਲੇ ਆਊਗਾ, ਦੇਖੋ ਮੱਚੂਗਾ ਹੀ ਨਹੀਂ। ਆਹ ਦੇਖੋ, ਦੇਖੋ ਤੁਹਾਡੇ ਸਾਹਮਣੇ ਮਚਾਇਆ, ਸਾਹਮਣੇ ਟੈਸਟ ਕੀਤਾ, ਇੱਕ ਪਰਸੈਂਟ ਵੀ ਕੋਈ ਦਿੱਕਤ ਨਹੀਂ ਆਊਗੀ। ਆਹ ਦੇਖੋ, ਜਿਵੇਂ ਆਪਾਂ ਇਹਨੂੰ ਰਗੜਾਂਗੇ, ਇਹ ਬਿਲਕੁਲ ਪਿਓਰ ਕਾਪਰ ਨੀਚੋਂ ਜਿਵੇਂ ਸੀਗਾ ਉਵੇਂ ਨਿਕਲੂਗਾ ਇਹ। ਆਹ ਦੇਖੋ, ਜਿਵੇਂ ਸੀਗਾ ਇਹ ਪਿਓਰ ਕਾਪਰ, ਉਵੇਂ ਦਾ ਉਵੇਂ ਨਿਕਲ ਗਿਆ ਇਹ ਨੀਚੋਂ। ਇਹ ਹੁੰਦੀ ਹੈ ਕਾਪਰ ਦੀ ਪਛਾਣ, ਠੀਕ ਹੈ। ਸਾਡੀ ਪੀ ਵੀ ਸੀ ਵੀ ਐਫ ਆਰ ਹੈ ਤੇ ਕਾਪਰ ਪਿਓਰ ਹੈ। ਇਸ ਚੀਜ਼ ਦੀ ਅਸੀਂ ਫੁੱਲ ਗਾਰੰਟੀ ਦਿੰਦੇ ਹਾਂ ਕਿ ਪੀ ਵੀ ਸੀ ਤੇ ਪਿਓਰ ਕਾਪਰ ਦੀ ਸਾਡੀ ਫੁੱਲ ਗਾਰੰਟੀ ਹੁੰਦੀ ਹੈ ਤਾਰ ਦੀ। ਇਹ ਸਾਡਾ ਇੱਕ ਐਮ ਐਮ ਹੈ, ਇਸੇ ਨਾਲ ਦਾ ਤੁਹਾਨੂੰ ਡੇਢ ਐਮ ਐਮ, ਢਾਈ ਐਮ ਐਮ, ਚਾਰ ਐਮ ਐਮ ਸਾਰੀ ਚੀਜ਼ਾਂ ਮਿਲ ਜਾਣਗੀਆਂ, ਠੀਕ ਹੈ। ਤਾਂ ਭਾਜੀ ਸਾਡੇ ਨਾਲ ਕੰਟੈਕਟ ਕਰਿਆ ਕਰੋ। ਦੇਖੋ, ਠੀਕ ਹੈ, ਸਾਡੇ ਕੋਲ ਹਰ ਚੀਜ਼ ਗਾਰੰਟੀ ਵਾਲੀ ਮਿਲਦੀ ਹੈ, ਜਿਹੜੀ ਵੀ ਤਾਰ ਹੈ, ਚਾਹੇ ਸੁੱਚ ਹੈ, ਚਾਹੇ ਸੌਕਟ ਹੈ, ਕੁਝ ਵੀ ਹੈ, ਸਾਡੇ ਕੋਲ ਵਧੀਆ ਕੁਆਲਿਟੀ ਆ। ਦੇਖੋ, ਪੂਰੀ ਨੱਬੇ ਮੀਟਰ ਹੋਊਗੀ, ਤਾਰ ਦੇ ਉੱਪਰ ਵੀ ਮੀਟਰ ਮਾਰਕਿੰਗ ਹੋਊਗੀ। ਕਿਸੇ ਗੱਲ ਦੀ ਕੋਈ ਦਿੱਕਤ ਨਹੀਂ ਹੋਈ ਵੀ ਤਾਰ ਘੱਟ ਹੋਵੇ, ਕੁਝ ਵੀ ਹੋਵੇ, ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਜਿਵੇਂ ਆਹ ਦੇਖੋ, ਸਾਡੇ ਕੋਲ ਅੰਡਰਗੇਜ ਹੁੰਦੀ ਹੈ, ਆਹ ਆਰ ਕੇ ਗੋਲਡ, ਠੀਕ ਹੈ। ਇਹ ਵੀ ਪਿਓਰ ਕਾਪਰ ਦੇ ਵਿੱਚ ਹੁੰਦੀ ਹੈ, ਠੀਕ ਹੈ। ਇਹ ਵੀ ਵਧੀਆ ਤਾਰ ਹੁੰਦੀ ਹੈ, ਨਾਲੇ ਪਿਓਰ ਕਾਪਰ ਦੇ ਵਿੱਚ ਹੁੰਦੀ ਹੈ। ਬਸ ਇਹ ਅੰਡਰਗੇਜ ਹੁੰਦੀ ਹੈ, ਆਪਾਂ ਵੀ ਕਹਿ ਦਈਏ। ਇਹ ਗਿਆਰਾਂ ਨੰਬਰ 'ਚ ਆਉਂਦੀ ਹੈ, ਇਹ ਨੌਂ ਨੰਬਰ 'ਚ ਆਉਂਦੀ ਹੈ।
ਬਾਕੀ ਸਾਡੇ ਨਾਲ ਜਿਹੜੇ ਬੰਦੇ ਜੁੜੇ ਹੋਏ ਆ, ਮੈਂ ਉਹਨਾਂ ਦਾ ਬੜਾ thanks ਕਰਦਾ ਸਾਡੀ YouTube family ਦਾ ਕਿ ਸਾਡੇ ਨਾਲ ਇੰਨੇ ਬੰਦੇ ਸਾਡੇ ਨਾਲ ਜੁੜੇ ਆ, ਸਾਡੇ ਸਬਸਕ੍ਰਾਈਬਰ ਹੈ ਜਿਹੜੇ। ਤੇ ਜਿਹੜੇ ਵੀ ਵੀਰ ਆਪਣੇ ਦਾ ਸਮਾਨ ਲੈ ਕੇ ਗਏ ਆ, ਤੁਸੀਂ ਉਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਉਹ YouTube ਦੇ ਵਿੱਚ ਕੰਟੈਕਟ, ਕਮੈਂਟ ਦੇ ਵਿੱਚ ਕੰਟੈਕਟ ਵੀ ਕਰਦੇ ਆ ਸਾਡੇ ਨਾਲ। ਬਾਕੀ ਸਾਡੇ ਬਹੁਤ ਜਿੰਨੇ ਵੀ ਸਬਸਕ੍ਰਾਈਬਰ ਹੈ, ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਭਾਜੀ ਸ਼ੇਅਰ ਕਰਿਆ ਕਰੋ। ਤੇ ਜਿਹੜੇ ਵੀਰ ਸਾਡੀ ਵੀਡੀਓ ਤੇ ਨਵੇਂ ਹੈ ਤਾਂ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਭਾਜੀ ਸਬਸਕ੍ਰਾਈਬ ਕਰਿਆ ਕਰੋ ਭਾਜੀ, ਤੁਹਾਨੂੰ ਹੋਰ ਨਈ ਨਈ ਵੀਡੀਓ ਦੇਖਣ ਨੂੰ ਮਿਲੂਗੀ। ਆਪਾਂ ਲਾਈਵ ਟੈਲੀਕਾਸਟ ਕਰਕੇ ਤੁਹਾਨੂੰ ਆ ਦਿਖਾਇਆ ਕਾਪਰ ਦਾ, ਕਿਉਂਕਿ ਸਾਡੇ ਵੀਡੀਓ 'ਚ ਇੱਕ ਕਮੈਂਟ ਸੀਗਾ ਕਿ ਉਹ ਕਹਿੰਦੇ ਸੀ ਭਾਜੀ ਅਸੀਂ ਉੱਥੋਂ ਲਿਆਏ ਹਾਂ ਤਾਂ ਸਾਨੂੰ ਮਿੱਟੀ ਮਿਲੀ ਹੈ, ਲੋਹਾ ਸੀਗਾ ਜਾਂ ਐਲੂਮੀਨੀਅਮ ਸੀਗਾ ਵੀ ਜਲ ਗਿਆ ਸੀਗਾ। ਆਹ ਦੇਖੋ ਭਾਜੀ, ਉਵੇਂ ਦਾ ਉਵੇਂ ਹੀ ਪਿਆ, ਇੱਕ ਪਰਸੈਂਟ ਵੀ ਜਲ ਕੇ ਨਹੀਂ ਆਇਆ। ਤਾਂ ਸਾਡੇ ਕੋਲੇ ਕੋਈ ਫਰਾਡ ਵਾਲਾ ਕੰਮ ਨਹੀਂ ਹੈ ਇੱਕ ਪਰਸੈਂਟ ਵੀ। ਤਾਂ ਸਾਡੇ ਨਾਲ ਕੰਟੈਕਟ ਕਰੋ, ਸਾਡੇ ਨਾਲ ਜੁੜਿਆ ਕਰੋ ਭਾਜੀ, ਤੁਹਾਨੂੰ ਹੋਰ ਵੀ ਵਧੀਆ ਵਧੀਆ ਚੀਜ਼ਾਂ ਅਸੀਂ ਲਿਆਵਾਂਗੇ ਤੁਹਾਡੇ ਲਈ। ਜਿਵੇਂ ਪਾਣੀ ਦੀਆਂ ਰਾਡਾਂ ਹੁੰਦੀਆਂ, ਉਹ ਦੇਖੋ ਸਾਡੇ ਕੋਲ ਉੱਪਰ ਪਈਆਂ। ਆਹ ਹੋਲਡਰ ਹੋ ਗਏ, ਆਹ ਰੈਗੂਲੇਟਰ ਹੋ ਗਏ, ਥ੍ਰੀ ਪਿਨ ਟੋਪ ਹੋ ਗਏ, ਡੰਮੀਆਂ ਹੋ ਗਈਆਂ, ਸੁੱਚਾਂ, ਸੌਕਟਾਂ, ਕਲੰਪ ਵਗੈਰਾ, ਸਾਡੇ ਕੋਲੇ ਸਾਰੀਆਂ ਚੀਜ਼ਾਂ ਮਿਲਦੀਆਂ। ਆਹ ਦੇਖੋ, ਇਹ ਕਲੰਪ ਵਗੈਰਾ ਹੁੰਦੇ ਆ, ਸਭ ਕੁਝ ਬਹੁਤ ਵਧੀਆ ਕੰਪਨੀਆਂ ਮਿਲੂਗਾ, ਸਾਨੂੰ ਕੋਈ ਦਿੱਕਤ ਨਹੀਂ ਹੁੰਦੀ ਭਾਜੀ, ਵਧੀਆ ਚੀਜ਼ਾਂ ਲਿਆਵਾਂਗੇ ਤੁਹਾਡੇ ਲਈ। ਠੀਕ ਹੈ, thank you.